ਵੀਰ ਬੜੀ ਦੂਰ ਤੋਂ ਆਏ ਆ, ਸਾਡਾ ਫਰਜ਼ ਬਣਦਾ ਕਿਉਂਕਿ ਇਹ ਕੁਝ ਕਰ ਸਕਦੇ ਆ, ਇਹ ਵੀ ਬੜਾ ਹੋਰ ਸਾਡੇ ਕੋਲ ਕੁਝ ਨਹੀਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਵੀਰ ਛੇਤੀ ਜੀ ਜਾਣਾ ਚਾਹੁੰਦੇ ਸੀ, ਦੂਰ ਤੋਂ ਆਏ ਹਰਿਆਣੇ ਤੋਂ ਤੇ ਫਤਿਹਗੜ੍ਹ ਸਾਹਿਬ ਤੋਂ, ਦੋਵੇਂ ਦੋਸਤ ਆ। ਇੱਥੇ ਪਹੁੰਚੇ, ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਦਾ ਮਾਣ ਸਤਿਕਾਰ ਬਣਦਾ ਜਿਹੜਾ ਜ਼ਰੂਰ ਕਰਨਾ ਚਾਹੀਦਾ। ਮੇਰੇ ਨਾਲ ਸੁਖਜੀਤ ਸਿੰਘ ਵੀਰ, ਉੱਥੇ ਆ 2 ਮਿੰਟ। ਤੇ ਨਾਲ ਸਾਡਾ ਸੁਖਜੀਤ ਭਰਾ, ਤੇ ਇਹਨਾਂ ਦਾ ਮਾਣ ਸਤਿਕਾਰ ਜਿੰਨਾ ਸੀ ਉਹ ਜ਼ਰੂਰੀ ਸੀ। ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਦੇ ਕੇ ਇਹਨਾਂ ਦਾ ਜਿਹੜਾ ਦਿਲੋਂ ਜਿੰਨਾ ਕੁ ਹੁੰਦਾ ਸਤਿਕਾਰ ਕੀਤਾ ਜੀ। ਧੰਨਵਾਦ।